ਹਾਂਜੀ ਹਾਂਜੀ।
ਫਿੱਟਾਂ ਹੋ ਗਈਆਂ ਬਾਈ।
ਓਕੇ, ਧੰਨਵਾਦ।
ਕਿੰਦੇ ਵੀਰੇ ਨੂੰ ਟਰੈਕਟਰ ਆਪਾਂ ਹੋਰ ਦਿੱਤਾ ਇੱਕ ਅੱਜ ਕਹਿੰਦੇ।
ਹਾਂਜੀ ਹਾਂ, ਹਾਂਜੀ ਬਾਈ, ਗੁੱਡ ਮਾਰਨਿੰਗ ਹੋ ਗਈ ਆਪਣੀ ਅੱਜ ਐਤਵਾਰ ਦੀ। ਆਪਾਂ ਏਜੰਸੀ ਵਿੱਚ ਅੱਜ ਟਰੈਕਟਰ ਦੇਣਾ ਆਪਣਾ ਨਵਾਂ, ਆਹਾ ਤੀਹ ਪਚਵੰਜਾ ਡੀ I ਸੱਠ ਪਾਵਰ ਦਾ। ਤੇ ਬਾਈ ਇਹਨਾਂ ਕੋਲ ਪਹਿਲਾਂ ਵੀ ਗਿਆ ਵਾ ਇੱਕ ਤੀਹ ਅੜਤਾਲੀ, ਹਾਂ ਅੜਤਾਲੀ ਹੋ ਗਿਆ ਵਾ, ਤਿੰਨ ਸਿਲੰਡਰ। ਤੇ ਕਹਿੰਦੇ ਸਾਨੂੰ ਐਤਕੀ ਵੱਡਾ ਚਾਹੀਦਾ, ਛੋਟੇ ਕੰਮਾਂ 'ਚ ਛੋਟਾ, ਬੜਿਆਂ ਨੂੰ ਬੜਾ। ਹੁਣ ਇਹ ਬੜਾ। ਤੇ ਬਾਕੀ ਆਪਾਂ ਨੇ ਟਰੈਕਟਰ ਟਰੂਕਟਰ ਕੱਢ ਲਏ ਬਾਹਰ ਸਾਰੇ ਹੀ, ਠੀਕ ਹੈ। ਅੰਦਰ ਕਾਗਜ਼ੀ ਕਾਰਵਾਈ ਚੱਲਦੀ ਹੈ, ਫਿਰ ਉਸ ਤੋਂ ਬਾਅਦ ਟਰੈਕਟਰ ਲੈ ਕੇ ਜਾਣਗੇ। ਬਾਕੀ ਤੁਸੀਂ ਅੱਗੇ ਦੇਖ ਲਿਓ ਜੀ। ਲਓ ਜੀ ਬਾਈ, ਤਿਆਰੀ ਹੋ ਰਹੀ ਹੈ ਫੋਟੋ ਫਾਟੋਆਂ ਦੀ। ਫੋਟੋ ਫਾਟੋ ਕਰਾ ਕੇ ਡਿਲੀਵਰੀ ਕਰਦੀ ਆਪਾਂ ਨਾ।
ਨਿਕਲਣ ਮਰਜ਼ੀ ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਚੱਲ ਬਾਈ, ਵਿੱਚੇ ਲੈ ਜਾਂਦਾ ਜਾਂਦਾ, ਵਿੱਚੇ ਰੱਖ ਲੈ ਜਾਂਦਾ ਜਾਂਦਾ ਨਾ ਲੈ ਜਾਂਦਾ।
ਹਾਂ, ਮੈਂ ਲੋਕਾਂ ਥੋੜੀ ਬਣਾਉਣੀ ਆ।
ਹਾਂ, ਤੇ ਰਾਜੂ ਭਾਈ ਕੀ ਹੋ ਗਿਆ?
ਸਾਡੇ ਟੁੱਟ ਗਈ ਸਾਡੀ ਜਾਣੀ। ਆ ਜਾ ਪੁੱਤ,
ਚਲੋ ਜੀ, ਆਜੋ।
ਅੱਧੇ ਇੱਧਰ ਖੜ ਜਾਓ ਜੀ, ਬਰਾਬਰ ਬਰਾਬਰ ਹੋ ਜਾਓ।
ਮੁਬਾਰਕਾਂ ਬਾਪੂ ਜੀ, ਬਹੁਤ ਬਹੁਤ ਤੁਹਾਨੂੰ। ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਤੇ
ਠੀਕ ਹੈ ਵਿੱਕੀ ਬਾਈ,
ਹਾਂਜੀ ਹਾਂਜੀ।
ਮੁਬਾਰਕਾਂ ਹੋ ਗਈਆਂ ਬਾਈ।
ਓਕੇ, ਧੰਨਵਾਦ।
ਕਿੰਦੇ ਵੀਰੇ ਨੂੰ ਟਰੈਕਟਰ ਆਪਾਂ ਹੋਰ ਦਿੱਤਾ ਇੱਕ ਅੱਜ।
ਹਾਂਜੀ ਹਾਂ,
ਕਹਿੰਦੇ ਵੀਰੇ ਕਿਵੇਂ ਸੌਦਾ ਬਣ ਗਿਆ ਦੂਜਾ ਟਰੈਕਟਰ ਲੈਣ ਦਾ?
ਬਸ ਵੀਰ, ਪਹਿਲੇ ਟਰੈਕਟਰ ਲੈ ਕੇ ਤੇਰੇ ਕੋਲ ਤੇ ਬੜਾ ਵਧੀਆ ਲੱਗਿਆ, ਐਵਰੇਜ ਵਧੀਆ ਟਰੈਕਟਰ ਦੀ।
ਹੂੰ, ਠੀਕ ਲੱਗਿਆ, ਖਰਚਾ ਖੁਰਚਾ ਘੱਟ ਹੈ ਹਨਾ।
ਹਾਂ, ਓਕੇ ਲੱਗਿਆ, ਖਰਚਾ ਘੱਟ ਪੈਣਾ
ਪਹਿਲਾਂ ਛੋਟਾ ਤਿੰਨ ਸਿਲੰਡਰ ਹੈ ਨਾ, ਤੀਹ ਅੜਤਾਲੀ ਦਾ।
ਪਹਿਲਾਂ ਤੀਹ ਅੜਤਾਲੀ ਦਿੱਤਾ ਤਾਂ ਤਿੰਨ ਸਿਲੰਡਰ ਵਾਲਾ।
ਠੀਕ ਆ।
ਕੌਣ
ਵੀਰ ਨਾਲ ਸੌਦਾ ਹੋਇਆ ਰਾਤ, ਕੱਲ ਬਾਰਾਂ ਵਜੇ ਦਾ ਆਉਣ ਲੱਗਿਆ, ਮੈਨੂੰ ਟਾਈਮ ਟਿਕਾਉਣ ਲੱਗਿਆ ਹੋਇਆ ਵੀ ਦਸ ਮਿੰਟ ਤੱਕ ਆ ਗਿਆ, ਵੀਹ ਮਿੰਟ ਤੱਕ ਆ ਗਿਆ।
ਹਾਂਜੀ।
ਅੱਜ ਐਤਵਾਰ ਖਿਲਾਈ ਲਈ ਫਿਰ ਹੈ
ਫਿਰ ਰਾਤ ਨੂੰ ਮੈਂ ਸੱਤ ਵਜੇ ਫੋਨ ਲਾਇਆ ਕੈੜਾ ਜਿਹਾ ਇੱਕ, ਫਿਰ ਕਹਿੰਦਾ ਹੁਣੇ ਆ ਗਿਆ ਅੱਧੇ ਘੰਟੇ 'ਚ
ਹੂੰ,
ਨਾ?
ਆ
ਭੋਲੂ ਲਾਇਆ
ਬਸ ਠੀਕ ਆ।
ਵੀ ਗਿਆ।
ਹੁਣ, ਭੋਲੂ ਨੂੰ।
ਮੈਂ ਤੈਨੂੰ ਵੀ ਲਾ ਲਿਆ ਤੇ ਚੱਕੇ ਨੇ ਭੁੱਲ ਲਾਇਆ ਹੈਨਾ।
ਹਾਂ ਹਾਂ, ਚੱਲਦਾ ਕੰਮ।
ਫਿਰ ਬਾਈ ਵੀ ਫਿੱਟ ਫਾਟ ਤੇ ਮੈਂ ਜਾਣੀ ਬਿਮਾਰ ਜਾਂਦਾ ਨਹੀਂ।
ਠੀਕ ਆ,
ਨੌ ਵਜੇ ਕੇ ਸੌਦਾ ਹੁੰਦੇ ਨੇ। ਫਿਰ ਕਸਾਈ
ਠੀਕ ਆ।
ਹੋ ਗਿਆ ਪਰ ਹੈ
ਬਹੁਤ ਕਸਾਈ ਕਰੀ, ਬਹੁਤ ਨਜਾਇਜ਼ ਜਿਹਾ ਕੰਮ ਹੋ ਗਿਆ।
ਫੋਟੋ ਆ ਚਾਬੀ ਜੀ ਫੜਾ ਕੇ ਮੈਨੂੰ ਖਿੱਚੀ।
ਆ ਜਾ ਵੀਰੇ, ਆ ਜਾ, ਆ ਜਾ। ਵਿੱਕੀ ਵੀਰੇ, ਬਹੁਤ ਕਸਾਈ ਕਰੀ।
ਮੱਥਾ ਟੇਕ ਰਹੇ ਬਾਈ।
ਮੈਨੂੰ ਪਾ ਦੀ ਫੋਟੋਆਂ ਸਾਰੀਆਂ।
ਕੋਈ ਗੱਲ ਨਹੀਂ, ਮੇਰੇ ਪਾ ਦਿੰਦਾ।
ਉਹ ਬੋਲੀ ਯਾਰ, ਆਲਾ ਲੈਬ ਚੱਲ ਰਿਹਾ ਬੱਚੇ ਬੋਲੀ ਜਾਂਦਾ। ਹਾਂ, ਮੈਂ ਬਾੜੀ ਕਿੱਥੇ ਬੋਲੀ ਨਾ ਮਾਰੀ ਚੁੱਕੋ ਜੀ।
ਲਓ ਜੀ,
ਆ ਜਾ ਪੁੱਤ।
ਆਪਣੀ ਬਾਈ ਨਵੇਂ ਸਾਲ ਦੀ ਜ਼ੀਰੋ ਟੁੱਟ ਗਈ। ਨੰਬਰ ਅਠਾਨਵੇਂ ਇੱਕ ਸੌ ਤਰਵੰਜਾ। ਇੱਕ ਮਿੰਟ ਖੜਿਓ, ਮੈਂ ਵੀਡੀਓ ਬਣਾ ਦਿੰਦਾ, ਪਾ ਦਿੰਦਾ।
ਪਿੱਛੇ ਨੂੰ ਪੈਣਾ ਜੀ, ਆ ਪੈ ਗਿਆ।
ਆਹ ਟਰੈਕਟਰ ਉੱਪਰ ਹੋਣਾ ਜ਼ਿਆਦਾ ਇਹਦਾ।
ਕਲੱਚ ਦਾ ਛੱਡੋ, ਕਲੱਚ ਛੱਡੋ। ਹਾਂ ਚਲੋ ਜੀ, ਟਰੈਕਟਰ ਨੂੰ ਅਲਵਿਦਾ ਕਰਤਾ ਆਪਾਂ ਨੇ ਬਾਈ।
ਤੇ ਲੋ ਬਾਈ ਆ ਗਏ ਸਵਰਾਜ ਵਾਲੇ ਬਾਈਆਂ ਕੋਲ। ਟਰੈਕਟਰ ਆਇਆ ਬਾਈ ਇਹਨਾਂ ਕੋਲ ਦੋ ਤਿੰਨ ਨਵੇਂ, ਵਿੱਚ ਕੱਟੇ ਇਹਨਾਂ ਨੇ ਪੁਰਾਣੇ। ਉਹਦੇ ਜੋ ਤਾਂ ਗਿਆ ਪੰਗੇ ਲੈਣ। ਆ ਕੱਟ ਲਿਆ ਬਾਈ, ਆਹ ਵਿੱਚ ਕੱਟ ਲਿਆ ਬਾਈ ਟਰੈਕਟਰ। ਕਿੰਨਾ ਮਾਡਲ ਹੈ ਇਹ ਪਤਾ ਕੁਛ? ਆ ਬਾਈ ਮੁੰਡਾ ਚੱਕਦਾ ਇਹ ਬਹੁਤ ਵੀਡੀਓ ਬਣਾਉਣ ਤੇ। ਬਾਈ ਦੋ ਹਜ਼ਾਰ ਮਾਡਲ ਟਰੈਕਟਰ ਹੈ ਇਹ। ਆਹ ਦੇ ਬਾਈ ਕੰਮ ਦੇਖੋ ਇਹਨਾਂ ਦੇ, ਕੰਮ ਦੇਖੋ ਪੁੱਠੇ ਦੇਖੋ, ਦੇਖ ਲੈ ਲੈ ਲੈ। ਆ ਪਾਉ ਦੋ ਹਜ਼ਾਰ ਮਾਡਲ ਬਾਈ, ਕੰਡੀਸ਼ਨ ਦੇਖ ਲਓ, ਮਾੜਾ ਮੋਟਾ ਰੰਗ ਪੇਂਟ ਹੋਇਆ ਹੋਇਆ ਰਿਮਾਂ ਰੁਮਾਂ ਨੂੰ। ਇੱਕ ਬਾਈ ਇਹਨਾਂ ਕੋ ਆਇਆ ਡੀ I ਪੰਜ ਸੌ ਪੰਜਾਹ।
ਬਾਈ ਗੱਲ ਕਰ ਇੱਧਰ ਇੱਕ ਸਾਈਡ ਲੋਟ ਨਹੀਂ ਹੋ ਗਏ ਅੱਜ ਤੇ ਹੋ ਗਏ ਯਾਰ ਜੱਗੂ ਨਾਲ।
ਕੀ ਤਾਂ ਬੜੇ ਸਾਹਿਬ ਨਾਲ ਗੱਲ ਕਰੋ, ਸਾਨੂੰ ਲਿਖਤੀ ਰੂਪ ਦਿਖਾਓ, ਸਾਨੂੰ ਲਿਖਤੀ ਕਾਗਜ਼ ਦਿਖਾਓ ਪਹਿਲਾਂ।
ਅਸੀਂ ਗੁੱਸੇ ਹੋ ਗਏ।
ਬਾਈ ਇਹ ਨਾ ਉਹ ਮੰਗਦੇ ਆ ਕਮਿਸ਼ਨ ਮੰਗਦੇ ਵੀਡੀਓ ਦਾ
ਕਮਿਸ਼ਨ ਮੰਗਦੇ ਨਹੀਂ, ਕਮਿਸ਼ਨ
ਅੱਜ ਤੱਕ ਕਿੰਨਾ ਕਮਿਸ਼ਨ ਦੇਤਾ ਜੱਗੂ, ਇਹ ਵੀ ਦੱਸ ਦੇ
ਆਪਣੇ ਭਾਈ ਦਾ।
ਨਹੀਂ, ਇਹਨਾਂ ਨੂੰ ਕਮਿਸ਼ਨ ਦੀ ਲੋੜ ਹੈ, ਦੱਸੀ ਦੋ
ਵੀਡੀਓ 'ਚ।
ਇਹਨਾਂ ਨੂੰ ਲੋੜ ਨਹੀਂ ਬਾਈ, ਇਹ ਯਾਨੀ ਕਿ ਇਹ ਮੰਡੀ ਦੇ ਬਾਦਸ਼ਾਹ ਇਹ।
ਦੱਸ। ਬਾਦਸ਼ਾਹ ਹੀ ਹੈ,
ਹਾਂ
ਦੇਖ ਹੁਣ ਪੰਪ ਕਿੰਨਾ ਦੇਣ ਲੱਗਿਆ ਵੀ ਦਾ ਤੂੰ ਇੱਧਰ ਨੂੰ ਪਚਵੰਜਾ ਲਈ ਜਾਂਦਾ ਸੀਗਾ।
ਤੂੰ ਵੀ ਫੁੱਲ ਜਾ ਬਸ। ਸਿੱਧਾ ਉਹ ਛੱਡਣ ਗਿਆ ਤਾ ਉਹਦਾ।
ਪਚਵੰਜਾ ਵੀਰੇ ਸੇਲ ਕਰਿਆ ਅਸੀਂ ਪੁਰਾਣੇ, ਤੁਸੀਂ ਤੁਸੀਂ ਨਵੇਂ ਵੇਚਦੇ, ਅਸੀਂ ਪੁਰਾਣੇ ਵੇਚਦੇ ਆ।
ਨਹੀਂ ਤੂੰ ਉਹ ਐ ਫਟਾਫਟ
ਕਿੱਦਾਂ ਜੀ?
ਮੈਂ ਕਿਹਾ ਤੁਸੀਂ ਨਵੇਂ ਵੇਚਦੇ ਅੱਠ ਸੌ ਪੰਜਾਹ, ਅਸੀਂ ਵੇਚਦੇ ਪੁਰਾਣੇ।
ਤੁਸੀਂ ਵੀ ਨਵੇਂ ਵੇਚੀ ਆਓ, ਅਸੀਂ ਪੁਰਾਣੇ ਕੱਟ ਕੱਟ ਕੇ ਲਿਆ ਕੇ ਵੇਚੀ ਆਉਂਦੇ।
ਹਾਂ
ਜਾਣੀ ਸਰਕਲ ਦੋਨਾਂ ਦਾ ਚੱਲਦਾ।
ਦੋਨਾਂ ਚੱਲਣਾ ਆਪਣਾ।
ਬਾਈ ਟਰੈਕਟਰ ਪਰਸੋਂ ਇੱਕ ਦਾ ਸਟਾਕ ਅੱਜ ਚਾਰ ਪੰਜ ਆ ਗਏ।
ਉਹ ਵੀ ਅੱਜ ਸਵੇਰੇ ਗੱਡੀ ਉੱਤਰੀ ਆ
ਅੱਛਾ ਠੀਕ ਆ।
ਉਹ ਦੇਖੀ ਦੇਖੀ ਦੇਖੋ, ਮੈਂ ਪਹਿਲਾਂ ਦਿਖਦਾ ਵੀ ਨਹੀਂ ਹੈਗਾ ਚੂਹਾ ਜਿਹਾ।
ਗੁਰਿੰਦਰ ਵੀਰੇ ਆਹ ਕਿੰਨਾ ਮਾਡਲ ਹੈ ਪੰਜ ਸੌ ਪੰਜਾਹ ਪਤਾ ਕੁਛ?
ਗਿਆਰਾਂ ਬਾਰਾਂ ਹੀ ਆ ਵੀ।
ਬਾਈ ਪਾਵਰ ਸਟੀਅਰਿੰਗ ਵਾਲਾ ਇਹ, ਇਹਦਾ ਬਾਈ ਹੁਣ ਆਏ ਨਹੀਂ ਪਤਾ ਵੀ ਕਿਆ ਹਿਸਾਬ ਕਿਤਾਬ ਹੈ। ਗਿੰਦੇ ਵੀਰੇ ਰੇਟ ਰੂਟ ਤਾਂ ਦੱਸ ਦੇ ਕਰੋ ਟਰੈਕਟਰ ਦਾ ਯਾਰ, ਬੰਦੇ ਕਹਿੰਦੇ ਤੁਸੀਂ ਵੀਡੀਓ ਬਣਾ ਕੇ ਪਾ ਦੇਣਾ, ਰੇਟ ਦੱਸਦੇ ਨਹੀਂ।
ਜਿਹੜਾ ਸਾਡਾ ਬੰਦਾ ਸੀ ਨਾ ਰੇਟ ਦੱਸਦਾ ਸੀਗਾ, ਉਹ ਬਿਮਾਰ ਸੀਗਾ, ਹੁਣ ਆ ਗਿਆ ਨਾ ਪਾਲ ਬਾਈ, ਉਹ ਹੁਣ ਰਹੂਗਾ ਘਰ 'ਚ ਸਾਰਿਆਂ ਨੂੰ।
ਅੱਛਾ ਠੀਕ ਆ, ਯਾਨੀ ਕਿ ਇਹਦਾ ਕੋਈ ਰੇਟ ਦਾ ਆਈਡੀਆ ਨਹੀਂ ਹੈ। ਹੈਂ ਚਲ ਆਪਾਂ ਐਂ ਕਹਿੰਦੇ ਨੇ ਬਾਈ ਆ ਕੇ ਦੇਖ ਜਿਓ ਹਨਾ।
ਹਾਂ
ਠੀਕ ਆ, ਯਾਨੀ ਕਿ ਹੁਣ ਦੋ ਤਿੰਨ ਟਰੈਕਟਰ ਨਵੇਂ ਆ ਗਏ। ਇੱਕ ਤੁਹਾਨੂੰ ਮਹਿੰਦਰਾ ਦਿਖਾਇਆ ਬਾਈ ਆਪਾਂ ਨੇ, ਇੱਕ ਆਹ ਏਸ ਆਇਆ ਪੰਜ ਸੌ ਪੰਜਾਹ ਪਾਵਰ ਸਟੀਅਰਿੰਗ ਹੈ, ਤੇ ਉਹ ਤਾਂ ਸੱਠ ਪਾਵਰ 'ਚ ਆਉਂਦਾ ਆ ਜਾਂਦਾ ਇਹ ਪੰਜ ਸੌ ਪੰਜਾਹ।
ਠੀਕ ਆ।
ਇਹ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਹੀ ਮੈਂ ਕਹਿੰਦਾ ਚਾਰ ਸਿਲੰਡਰ ਹੀ ਆਉਂਦਾ, ਚਾਰ ਸੌ ਪੰਜਾਹ ਵੀ ਚਾਰ ਸਿਲੰਡਰ, ਇਹ ਵੀ ਪੰਜ ਚਾਰ ਸੌ।
ਹਾਂ ਇਹ ਵੀ ਹਾਂ ਨਹੀਂ ਉਹ ਯਾਨੀ ਕਿ ਪਾਵਰ 'ਚ ਬੜਾ ਇਹ
ਸਾਡੇ ਕੋਲ ਇੱਕ ਹੈਗਾ ਤਾਂ ਪਹਿਲਾਂ ਚਾਰ ਸੌ ਪੰਜਾਹ।
ਇਹਦੇ ਨਾਲ ਦਾ।
ਹਾਂ, ਜੋੜ ਜੂੜ ਚੰਗਾ ਇਹਨਾਂ ਚ, ਤੇਲ ਖਰਚਾ ਵੀ ਘੱਟ ਹੈ।
ਅੱਛਾ ਜ਼ੋਰ ਜ਼ੋਰ ਮਾੜਾ ਹੈ ਤਾਂ, ਯਾਨੀ ਕਿ ਇੰਡੋ ਫਾਰਮ ਦੀ ਭਾਈ ਇੱਕ ਤਰ੍ਹਾਂ ਦਾ ਇਹ।
ਨਾ ਨਾ, ਉਹ ਚੀਜ਼ ਹੋਰ ਆ, ਪੰਪ ਤਾਂ ਦੇਖ ਤੂੰ, ਇਹਦਾ ਹੋਰ ਕੁਛ ਹੈ।
ਹਾਂ ਇਹਦਾ ਪੰਪ, ਹਾਂ ਇਹਦਾ ਪੰਪ ਹੋਰ ਤਾਂ।
ਇਹਦਾ ਪੰਪ ਹੁਣ ਤਾਂ ਕਿਸੇ ਟਰੈਕਟਰ ਨਾਲ ਹੈ ਹੀ ਨਹੀਂ ਇਹ ਜਿਹਾ।
ਅੱਛਾ
ਲਿਫਟ ਦੇਖ ਲੈ ਹੋਰ ਹੈ ਜੀ,
ਪੀ ਵੀ ਗਿਆਰਾਂ ਨੰਬਰ ਆ ਬਾਈ। ਕੰਡੀਸ਼ਨ ਤਾਂ ਜੋ ਠੀਕ ਠਾਕ ਜੀ ਕਹਿ ਸਕਦੇ ਆਪਾਂ ਹਨਾ,
ਧੋਏ ਤੇ ਬਣੂਗੀ ਉਹ ਟਰੈਕਟਰ ਬੱਦਰਾ ਏ।
ਤੋਤਾ ਤੂਤਾ ਵੀ ਨਹੀਂ ਹੈ।
ਹਾਂ, ਰਿਮ ਰੁਮ ਵੀ ਸਾਫ ਹੈ, ਘਸੇ ਵੇ ਨਹੀਂ ਨਾ ਹੈਗੇ ਇੰਨੇ।
ਹੂੰ ਟਾਇਰ ਟੂਰ ਵੀ ਠੀਕ ਆ, ਅੱਸੀ ਅੱਸੀ ਨੱਬੇ। ਸੋਨਾਲੀਕਾ ਵੀ ਬਾਈ ਸੱਠ ਆ ਗਿਆ ਇਹਨਾਂ ਕੋਲ ਇੱਕ। ਲੋ ਜੀ ਇਹ ਅੱਠ ਮਾਡਲ ਆ ਬਾਈ, ਦੋ ਹਜ਼ਾਰ ਅੱਠ ਮਾਡਲ ਸੋਨਾਲੀਕਾ ਸੱਠ। ਇਹ ਹੁਣ ਸਮਝ ਲਓ ਦੋ ਤਿੰਨ ਦਿਨ ਦੇ ਵਿੱਚ ਆ ਵੀ ਟਰੈਕਟਰ ਇਹਦਾ ਬਾਈ ਅੱਗੇ ਵੀ ਵੀਡੀਓ ਪਾਈ ਵੀ ਆਪਾਂ ਨੇ। ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਪੰਜ ਸੌ ਪਚਵੰਜਾ, ਟਾਇਰ ਨਵੇਂ ਆ ਬਾਈ ਇਹਦੇ, ਪਲੇਟਫਾਰਮ ਬਾਈ ਦੂਆ ਲਵਾਇਆ ਵਾ ਇਹਨੂੰ, ਟਾਇਰ ਰੇਡੀਅਲ ਜਮਾਂ ਹੀ ਨਵਿਆਂ ਵਰਗੇ ਟਾਇਰ ਪਏ ਵੇ ਆ ਬਾਈ ਇਹਨੂੰ, ਦੇਖ ਲਓ। ਬਾਕੀ ਆਹ ਦੋ ਤਿੰਨ ਟਰੈਕਟਰ ਨਵੇਂ ਆਏ ਵੇ ਆ, ਜੇ ਕੋਈ ਹੋਇਆ ਬਾਈ ਚਾਹਵਾਨ ਆ ਕੇ ਦੇਖ ਲਿਓ ਰੇਟ ਰੂਟ ਦਾ ਹਿਸਾਬ ਦਾ ਬਾਈ। ਹੁਣ ਇੱਕ ਦੋ ਵੀਰ ਵੀਰ ਬਾਈ ਥੱਲੇ ਇਹ ਕਮੈਂਟ ਵੀ ਕਰਦੇ ਨੇ ਬਾਈ ਤੁਸੀਂ ਰੇਟ ਨਹੀਂ ਦੱਸਦੇ। ਬਾਈ ਜਿਹੜੇ ਆਪਣੇ ਟਰੈਕਟਰ ਆਪਾਂ ਉਹਨਾਂ ਦਾ ਹਰੇਕ ਵੀਡੀਓ 'ਚ ਰੇਟ ਪਾਈਦਾ ਨਾਲ ਦੱਸ ਕੇ ਬਕਾਇਦਾ, ਠੀਕ ਹੈ। ਹੁਣ ਕਈ ਵੀਰੇ ਜਿਹੜੇ ਦੂਏ ਬੰਦੇ ਆ ਉਹ ਕਹਿੰਦੇ ਨੇ ਵੀ ਅਸੀਂ ਰੇਟ ਨਹੀਂ ਦੱਸਣਾ ਕੋਈ, ਹਰੇਕ ਦਾ ਆਪਣਾ ਆਪਣਾ ਪਰਦਾ ਹੁੰਦਾ। ਤਾਂ ਵੀਰ ਬਣ ਕੇ ਉਰੇ ਆ ਕੇ ਮੈਂ ਉਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦੂੰਗਾ, ਤੁਸੀਂ ਨੰਬਰ 'ਤੇ ਗੱਲ ਕਰ ਸਕਦੇ ਹੋ ਇਹਨਾਂ ਨਾਲ ਜ਼ਰੂਰ, ਠੀਕ ਆ ਜੀ। ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਬਾਕੀ ਜੇ ਕਿਸੇ ਨੇ ਨਵਾਂ ਲੈਣਾ ਬਾਈ ਸਵਰਾਜ ਤਾਂ ਉਹ ਵੀ ਇਹਨਾਂ ਕੋਲ ਆ ਕੇ ਦੇ ਸਕਦਾ। ਯਾਨੀ ਕਿ ਇਹਨਾਂ ਦਾ ਬਾਈ ਏਰੀਏ ਦਾ ਫਰਕ ਹੈਗਾ ਜ਼ਰੂਰ, ਜਿਹੜਾ ਆਪਣਾ ਰੋਪੜ ਏਰੀਆ ਪੈਂਦਾ ਇਹ ਸਿਰਫ ਰੋਪੜ ਰੋਪੜ 'ਚ ਟਰੈਕਟਰ ਡਿਲੀਵਰ ਦਾ ਦਿੰਦੇ ਨੇ, ਦੂਏ ਏਰੀਏ ਦਾ ਬੰਦਾ ਟਰੈਕਟਰ ਨਹੀਂ ਲੈ ਕੇ ਜਾ ਸਕਦਾ ਜੀ। ਆਫ ਸੀਜ਼ਨ ਵੀ ਬਾਈ ਵਧੀਆ ਟਰੈਕਟਰ ਵਿਕੀ ਗਏ ਇਹਨਾਂ ਦੇ। ਅਤੇ ਜਿਵੇਂ ਕਿ ਅੱਠ ਸੌ ਪਚਵੰਜਾ ਤੁਹਾਨੂੰ ਪਤਾ ਹੀ ਆ ਹੁਣ ਵੀ ਬਹੁਤ ਵਧੀਆ ਕੰਪਨੀ ਨੇ ਉਹ ਕਰਤਾ, ਬਹੁਤ ਵਧੀਆ ਟਰੈਕਟਰ ਚੱਲ ਰਹੇ ਨੇ ਜਿਹੜੇ ਨਵੀਂ ਸ਼ੋਅ ਵਾਲੇ ਨੇ ਬਾਈ। ਕਈ ਤਾਂ ਬਾਈ ਦੱਸਦੇ ਵੀ ਇਹਨਾਂ ਦਾ ਤੇਲ ਖਰਚੇ ਦਾ ਵੀ ਫਰਕ ਪਿਆ, ਵੀ ਇਹ ਦੂਏ ਨਾਲੋਂ ਥੋੜ੍ਹਾ ਬਹੁਤਾ ਤੇਲ ਘੱਟੇ ਖਾਂਦੇ ਨੇ। ਇਹ ਸੈਂਟਰ ਗੇਅਰ ਵਾਲਾ ਖੜਾ ਬਾਈ, five Star ਸੈਂਟਰ ਗੇਅਰ ਦੇ ਵਿੱਚ। ਅਤੇ ਇੱਕ ਬਾਈ ਹੋਰ ਕਹਿੰਦੇ ਨੇ ਵੀ ਜਿਹੜਾ ਸੱਤ ਸੌ ਚੁਤਾਲੀ ਯਾਰ ਇਹ ਇਹਦਾ ਕੋਈ ਫਰਕ ਨਹੀਂ ਹੈ। ਗੱਲ ਤਾਂ ਵੈਸੇ ਠੀਕ ਹੈ, ਕੋਈ ਐਡਾ ਬਹੁਤਾ ਖਾਸ ਫਰਕ ਵੀ ਨਹੀਂ ਲੱਗਦਾ ਹੈਗਾ, ਇੱਕੋ ਜਿਹੀ ਟਰੈਕਟਰ ਹੈ। ਅਤੇ ਆਹ ਵੀ ਸੈਂਟਰ ਗੇਅਰ ਵਾਲੀ ਖੜਾ, ਫਿਲਹਾਲ ਕੋਈ ਤਿੰਨ ਸਪੀਡਾਂ ਵਾਲਿਆਂ ਕੋਲ ਹੈ ਨਹੀਂ, ਦੋ ਸਪੀਡਾਂ ਵਾਲੇ ਖੜ੍ਹੇ ਨੇ ਦੋ ਤਿੰਨ ਮਾਡਲ। ਲਓ ਜੀ ਆਵਾਜ਼ ਦਾ ਜ਼ਰੂਰ ਫਰਕ ਪਿਆ ਬਾਈ, ਆਵਾਜ਼ ਜਿੱਦਾਂ ਨੇ ਜਿਹੜਾ ਦੂਏ ਟਰੈਕਟਰ ਦੀ ਆਵਾਜ਼ ਤੀ ਉਹ ਆਵਾਜ਼ ਨਹੀਂ ਰਹੀ ਟਰੈਕਟਰ ਦੀ। ਟਰੈਕਟਰ ਲਾਉਣ ਲੱਗ ਗਏ ਅੰਦਰ ਬਾਈ ਟਾਈਮ ਨਾਲ।
ਤੇ ਬਾਕੀ ਬਾਈ ਚਲੋ ਆਪਣਾ ਅੱਠ ਸੌ ਪਚਵੰਜਾ ਸੇਲ ਹੋ ਗਏ, ਇੱਕ ਦੋ ਟਰੈਕਟਰ ਹੋਰ ਆਪਣੇ ਕੋਲ ਆਏ ਨੇ ਨਵੇਂ, ਉਹਨਾਂ ਦੀ ਬਣਾ ਕੇ ਵੀਡੀਓ ਪਾਉਂਗੇ ਕਿ ਕਿਹੜਾ ਕਿਹੜਾ ਟਰੈਕਟਰ ਆਇਆ ਆਪਣੇ ਕੋਲ ਹੋਰ। ਤੇ ਚਲੋ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਬਾਈ, ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਪਾ ਦਿਆ ਕਰੋ ਤੇ ਮੇਰਾ ਵੀ ਰੇਟ ਨਾਲ ਜ਼ਰੂਰ ਦੱਸ ਦਿਆ ਕਰੋ। ਤੇ ਜਿਵੇਂ ਕਿ ਕਈ ਬਾਈ ਬਾਈ ਫੋਨ ਕਰਦੇ ਆ, ਫੋਨ ਨਹੀਂ ਚੱਕ ਹੁੰਦਾ, ਤਾਂ ਮੇਰਾ ਵੀਰ WhatsApp 'ਤੇ ਵੋਇਸ ਮੈਸੇਜ ਜਾਂ ਲਿਖ ਕੇ ਸੈਂਡ ਕਰ ਦਿਆ ਕਰੋ, ਤਾਂ ਉੱਥੋਂ ਆਪਾਂ ਤੁਹਾਡਾ ਜ਼ਰੂਰ ਬਾਈ ਰਿਪਲਾਈ ਕਰ ਦਿਆ ਕਰੂੰਗੇ। ਤੇ ਜੇ ਦੂਜੇ ਤਰ੍ਹਾਂ ਕਈ ਵਾਰੀ ਬਾਈ ਫੋਨ, ਕਿਉਂਕਿ ਬਾਈ ਉਰੇ ਕਈ ਵਾਰ ਕਸਟਮਰ ਆਏ ਹੁੰਦੇ ਬਾਈ, ਫੋਨ ਨਹੀਂ ਚੱਕ ਹੁੰਦਾ, ਤਾਂ ਮੇਰਾ ਵੀਰ ਕੋਈ ਵੀ ਗੁੱਸਾ ਨਾ ਕਰਿਆ ਕਰੋ, WhatsApp 'ਤੇ ਮੈਸੇਜ ਕਰ ਦਿਆ ਕਰੋ, ਉੱਥੋਂ ਆਪਾਂ ਤੁਹਾਡਾ ਜ਼ਰੂਰ ਰਿਪਲਾਈ ਦੇਵਾਂਗੇ ਬਾਈ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਵੀ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ ਜੀ।